ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ ਕਿਸਾਨ ਭਰਾਵੋ, ਜਿਹੜਾ ਝੋਨਾ ਲਵਾਈ ਦਾ ਜਿਹੜਾ ਸਮਾਂ ਉਹ ਵੀ ਨੇੜੇ ਆਉਂਦਾ ਜਾਂਦਾ ਹੈ ਤੇ ਕਿਸਾਨਾਂ ਨੇ ਜਿਹੜੀ ਆ ਹੁਣ ਪਨੀਰੀ ਬਿਜਾਈ ਦਾ ਜਿਹੜਾ ਸਮਾਂ ਨੇੜੇ ਆ ਚੁੱਕਿਆ ਹੈ ਤੇ ਇੱਕ ਜ਼ਿਮੀਂਦਾਰ ਭਰਾਵਾਂ ਨੇ ਜਿਹੜੀ ਪਨੀਰੀ ਬੀਜਣ ਦੀ ਤਿਆਰੀ ਕਰ ਲਈ ਹੈ, ਖੇਤ ਤਿਆਰ ਕਰ ਰਹੇ ਹੈ ਤੇ ਪਨੀਰੀ ਹੁਣ ਕਿਸਾਨ ਭਰਾਵਾਂ ਨੇ ਬੀਜਣੀ ਹੈ। ਤੇ Supreme ਇੱਕ ਸੌ ਦਸ ਹੋ ਗਿਆ ਕਿਸਾਨ ਭਰਾਵੋ ਤੇ ਪੀ ਆਰ ਇੱਕ ਸੌ ਇਕੱਤੀ ਹੋ ਗਿਆ। ਇਹਨਾਂ ਦੀ ਜਿਹੜੀ ਇਸ ਵਾਰ ਪੂਰੇ ਪੰਜਾਬ ਦੇ ਵਿੱਚ ਡਿਮਾਂਡ ਵੱਧ ਹੈ, ਸਾਰੇ ਕਿਸਾਨ ਭਰਾ ਇਹਨਾਂ ਦੇ ਬੀਜ ਖਰੀਦ ਰਹੇ ਹੈ ਕਿਉਂਕਿ ਪੂਸਾ ਚੁਤਾਲੀ ਪੰਜਾਬ ਦੇ ਵਿੱਚ ਜਿਹੜੀ ਬੰਦ ਹੈ, ਇਸ ਕਰਕੇ ਜਿਹੜੇ ਕਿਸਾਨ ਭਰਾ ਇਸ ਵਾਰ ਝੋਨਾ ਵੀ ਅਗੇਤਾ ਲੱਗਣਾ, ਇਸ ਕਰਕੇ ਇਹਨਾਂ ਬੀਜਾਂ ਦੀ ਇਸ ਵਾਰ ਪੰਜਾਬ ਦੇ ਵਿੱਚ ਮੰਗ ਵੱਧ ਹੈ। ਹੁਣ ਕਿਸਾਨ ਭਰਾਵੋ, Supreme ਇੱਕ ਸੌ ਦਸ ਤੇ ਪੀ ਆਰ ਇੱਕ ਸੌ ਇਕੱਤੀ ਹੋ ਗਿਆ। ਇਹਨੇ ਇਹ ਝੋਨੇ ਦੀ ਆਪਾਂ ਪਨੀਰੀ ਕਦੋਂ ਬੀਜਣੀ ਹੈ, ਕਿੰਨੀ ਕੁ ਤਰੀਕ ਨੂੰ ਆਪਾਂ ਪਨੀਰੀ ਬੀਜਣੀ ਹੈ ਤੇ ਖੇਤ ਦੇ ਵਿੱਚ ਆਪਾਂ ਕਿੰਨੇ ਦਿਨਾਂ ਦੀ ਪਨੀਰੀ ਆਪਾਂ ਲਾਉਣੀ ਹੈ, ਸਾਰੀ ਗੱਲਬਾਤ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਬਸ ਪਨੀਰੀ ਬੀਜਣ ਸਮੇਂ ਗਲਤੀ ਨਾ ਕਰ ਲਿਓ ਭੁੱਲ ਕੇ ਵੀ, ਕਿਉਂਕਿ ਜੇ ਆਪਾਂ ਇਹ ਗਲਤੀ ਕਰਾਂਗੇ ਤਾਂ ਬਾਅਦ ਦੇ ਵਿੱਚ ਆਪਾਂ ਨੂੰ ਪਛਤਾਣਾ ਪਊਗਾ। ਇਸ ਕਰਕੇ ਵੀਡੀਓ ਨੂੰ ਪੂਰੀ ਦੇਖਿਓ ਤੇ ਜਿਹੜੇ ਕਿਸਾਨ ਭਰਾ ਨਵੇਂ ਆਏ ਆ, ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, Supreme ਇੱਕ ਸੌ ਦਸ ਹੋ ਗਿਆ, ਪੀ ਆਰ ਇੱਕ ਸੌ ਇਕੱਤੀ ਹੋ ਗਿਆ। ਜੇ ਤੁਸੀਂ ਵੀ ਇਹਦੀ ਪਨੀਰੀ ਬੀਜਣਾ ਚਾਹੁੰਦੇ ਹੋ, ਤੁਸੀਂ ਆਪਣੇ ਖੇਤ ਦੇ ਵਿੱਚ ਇਹਨਾਂ ਵੈਰਾਈਟੀਆਂ ਨੂੰ ਲਾਉਣਾ ਚਾਹੁੰਦੇ ਹੋ, ਤਾਂ ਕਿਸਾਨ ਭਰਾਵੋ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ, ਭੁੱਲ ਕੇ ਵੀ ਜਦੋਂ ਵੀ ਤੁਸੀਂ ਇਹਦੀ ਪਨੀਰੀ ਬੀਜਣੀ ਹੈ, ਇਹ ਵਾਲੀ ਗਲਤੀ ਕਿਸੇ ਵੀ ਜ਼ਿਮੀਂਦਾਰ ਭਰਾ ਨੇ ਨਹੀਂ ਕਰਨੀ। ਕਿਉਂਕਿ ਕਿਸਾਨ ਭਰਾਵੋ, ਇਸ ਵਾਰ ਜਿਹੜਾ ਇੱਕ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ। ਇਹ ਜਿਹੜੀਆਂ ਦੋ ਕਿਸਮਾਂ ਕਿਸਾਨ ਭਰਾਵੋ, ਜੇ ਤਾਂ ਆਪਾਂ ਇਹਨਾਂ ਨੂੰ ਅਗੇਤਾ ਲਗਾਵਾਂਗੇ ਤਾਂ ਕਿਸਾਨ ਭਰਾਵੋ ਆਪਾਂ ਨੂੰ ਜਿਹੜਾ ਝਾੜ ਦੇ ਵਿੱਚ ਇਹਨਾਂ ਦੇ ਵਿੱਚ ਫਰਕ ਦੇਖਣ ਨੂੰ ਮਿਲੂਗਾ। ਆਪਣਾ ਬੱਤੀ ਕੁ ਕੁਆਂਟਲ ਤੱਕ ਜਿਹੜਾ ਝਾੜ ਇਹਨਾਂ ਵੈਰਾਈਟੀਆਂ ਦਾ ਰਹੂਗਾ। ਜੇ ਆਪਾਂ ਥੋੜ੍ਹਾ ਜਿਹਾ ਲੇਟ ਲਗਾਵਾਂਗੇ, ਵੀਹ ਕੁ ਜੂਨ ਤੋਂ ਆਪਾਂ ਇਹਨਾਂ ਦੀ ਆਪਣੇ ਖੇਤ ਦੇ ਵਿੱਚ ਲਵਾਈ ਕਰਾਂਗੇ, ਤਾਂ ਜਿਹੜਾ ਫਿਰ ਝਾੜ ਹੈ ਆਪਣਾ ਪੈਂਤੀ ਛੱਤੀ ਕੁਆਂਟਲ ਤੱਕ ਜਾ ਸਕਦਾ। ਹੁਣ ਪਨੀਰੀ ਜਦੋਂ ਵੀ ਤੁਸੀਂ ਬੀਜਣੀ ਹੈ ਕਿਸਾਨ ਭਰਾਵੋ, ਅੱਜ ਪੰਜ ਮਈ ਹੋ ਗਈ ਤੇ ਪਨੀਰੀ ਇਹਨਾਂ ਦੀ ਤੁਸੀਂ ਜਦੋਂ ਵੀ ਤੁਸੀਂ ਬੀਜਣੀ ਹੈ ਤਾਂ ਤੀਹ ਦਿਨ ਦੇ ਵਿੱਚ ਜਿਹੜੀ ਇਹਨਾਂ ਦੀ ਪਨੀਰੀ ਵਧੀਆ ਤਿਆਰ ਹੋ ਜਾਂਦੀ ਹੈ, ਤੀਹ ਦਿਨ ਤੋਂ ਲੈ ਕੇ ਬੱਤੀ ਦਿਨ ਦੇ ਆਪਾਂ ਉਸ ਹਿਸਾਬ ਦੇ ਨਾਲ ਇਹਨਾਂ ਦੀ ਪਨੀਰੀ ਬੀਜਣੀ ਹੈ। ਤੇ ਜੇ ਤੁਸੀਂ ਵੀਹ ਜੂਨ ਨੂੰ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਠਾਰਾਂ ਵੀਹ ਤਰੀਕ ਨੂੰ ਮਈ ਨੂੰ ਇਹਨਾਂ ਦੀ ਪਨੀਰੀ ਬੀਜ ਸਕਦੇ ਹੋ।
ਅਠਾਰਾਂ ਵੀਹ ਮਈ ਨੂੰ ਆਪਾਂ ਇਹਨਾਂ ਦੀ ਜਿਹੜੀ ਪਨੀਰੀ ਦੀ ਆਪਾਂ ਬਿਜਾਈ ਕਰ ਸਕਦੇ ਹਾਂ। ਸਮਾਂ ਬਿਲਕੁਲ ਸਹੀ ਹੈ। ਜੇ ਆਪਾਂ ਦਸ ਮਈ ਨੂੰ ਇਹਨਾਂ ਦੀ ਪਨੀਰੀ ਬੀਜਾਂਗੇ ਤਾਂ ਆਪਾਂ ਨੂੰ ਜਿਹੜਾ ਗਿਆਰਾਂ ਬਾਰਾਂ ਜੂਨ ਤੋਂ ਜਿਹੜਾ ਝੋਨੇ ਦੀ ਲਵਾਈ ਸ਼ੁਰੂ ਕਰਨੀ ਪਊਗੀ। ਅਤੇ ਜੇ ਆਪਾਂ ਇਹਨਾਂ ਨੂੰ ਅਗੇਤਾ ਲਗਾਵਾਂਗੇ, ਅਗੇਤੇ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਵੀ ਜਿਹੜੇ ਮਧਰੇ ਬੂਟਿਆਂ ਦੀ ਵੀ ਜਿਹੜੀ ਪ੍ਰੋਬਲਮ ਹੈ ਆ ਰਹੀ ਹੈ, ਅਤੇ ਇਸ ਕਰਕੇ ਇਹਦੇ ਬਚਾਅ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਲੇਟ ਆਪਾਂ ਝੋਨਾ ਆਪਾਂ ਨੂੰ ਲਗਾਉਣਾ ਚਾਹੀਦਾ। ਫਿਰ ਵੀ ਜੇ ਤੁਸੀਂ ਵੀਹ ਕੁ ਜੂਨ ਨੂੰ ਵੀ ਝੋਨੇ ਦੀ ਇਸ ਦੀ ਲਵਾਈ ਕਰੋਗੇ ਤਾਂ ਤੁਹਾਡਾ ਵੀਹ ਬਾਈ ਅਕਤੂਬਰ ਨੂੰ ਜਿਹੜਾ ਇਹ ਵੱਢੀ ਜਾਊਗੀ। ਜਿਹੜੀ ਇਹ ਕਿਸਮਾਂ ਇੰਨਾ ਕੁ ਟਾਈਮ ਲੈਂਦੀ ਆ, ਬਹੁਤਾ ਨਹੀਂ ਟਾਈਮ ਲੈਂਦੀ ਆ ਵੀ ਆਪਾਂ ਲੇਟ ਲਾਵਾਂਗੇ ਤਾਂ ਆਪਣੀਆਂ ਨਵੰਬਰ ਦੇ ਵਿੱਚ ਵਾਢੀ ਹੋਊਗੀ, ਇਹ ਬਿਲਕੁਲ ਨਹੀਂ ਹੋਊਗਾ। ਤੁਹਾਡੀ ਆਰਾਮ ਦੇ ਨਾਲ ਜਿਹੜੀ ਅਗੇਤੀ ਵਾਢੀ ਹੋ ਜਾਵੇਗੀ। ਅਤੇ ਪਨੀਰੀ ਵਾਲੇ ਖੇਤ ਨੂੰ ਚੰਗੀ ਤਰ੍ਹਾਂ ਤੁਸੀਂ ਵਾਹ ਕੇ ਸੁਕਾ ਸਕਦੇ ਹੋ, ਕਿਉਂਕਿ ਜਿੰਨਾ ਪਨੀਰੀ ਵਾਲਾ ਖੇਤ ਸੁੱਕ ਕੇ ਤੁਸੀਂ ਉਹਨੂੰ ਤਿਆਰ ਕਰੋਗੇ, ਜਿੰਨਾ ਵਧੀਆ ਖੇਤ ਤਿਆਰ ਹੋਊਗਾ, ਉਨੀ ਜਿਹੜੀ ਪਨੀਰੀ ਆਪਣੀ ਵਧੀਆ ਗਰੋਥ ਕਰੂਗੀ ਅਤੇ ਘੱਟ ਦਿਨਾਂ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਅਤੇ ਬਾਕੀ ਬੀਜ ਆਪਾਂ ਕਿੰਨੀ ਜਗ੍ਹਾ ਦੇ ਵਿੱਚ ਕਿੰਨਾ ਬੀਜ ਪਾਉਣਾ ਇਹਨਾਂ ਕਿਸਮਾਂ ਦਾ, ਅਤੇ ਅੱਗੇ ਜਾ ਕੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦਿੰਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।